ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਅੱਜ ਵਾਲੀ ਵੀਡੀਓ ਤੁਹਾਨੂੰ ਦੋਸਤੋ ਤਿੰਨ ਮੱਝਾਂ ਦਿਖਾਉਣੀਆਂ ਜੀ। ਇੱਕ ਤਾਂ ਆਹ ਮੱਝ ਹੈ ਜੀ, ਤੀਜਾ ਸੂਆ ਸੂਣ ਲਈ ਤਿਆਰ ਹੈ, ਕੁਛ ਕੁ ਦਿਨ ਹਾਲੇ ਕੱਚੀ ਹੈ ਜੀ, ਕੱਢੂਗੀ। ਦੋ ਬਾਈ ਕੋਲੇ ਝੋਟੀਆਂ ਜੀ, ਇੱਕ ਪਹਿਲਾ ਸੂਆ ਸੂਈ ਹੋਈ ਤੇ ਇੱਕ ਦੂਜਾ ਸੂਆ ਸੂਈ ਝੋਟੀ। ਤਿੰਨੋਂ ਨਗ ਬਹੁਤ ਹੀ ਸੋਹਣੇ ਤੇ ਸ਼ੌਕੀਨ ਹੈ ਜੀ ਮੁਰ੍ਹਾ ਦੇ। ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਨੇ ਆ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਆਪਣਾ?
ਸਤਪਾਲ ਸਿੰਘ ਜੀ।
ਸਤਪਾਲ ਸਿੰਘ, ਪਿੰਡ ਜੀ?
ਪਿੰਡ ਮੁਹਾਲਾਂ ਜੀ।
ਸਤਪਾਲ ਸਿੰਘ, ਪਿੰਡ ਮੁਹਾਲਾਂ ਤੇ ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ।
ਇਹਨਾਂ ਕੋਲ ਤਿੰਨ ਨਗ ਹੈ ਜੀ। ਆ ਮਾਰਿਓ ਨਿਗਾਹ। ਹਾਂਜੀ, ਆ ਮੱਝ ਬਾਰੇ ਦੱਸਿਓ ਜੀ।
ਇਹਦਾ ਤੀਜਾ ਸੂਆ ਹੈ ਜੀ।
ਤੀਜਾ ਸੂਆ ਹੈ।
ਹਾਂਜੀ, ਸੂਣ ਵਾਲੀ ਹੈ ਇਹ।
ਪਿਛਲੇ ਸੂਏ ਦਾ ਦੁੱਧ ਜੀ?
ਦੁੱਧ 21 ਤੋਂ 22 ਦੇ ਵਿੱਚ ਦਿੱਤਾ ਹੈ, 21 ਕਿਲੋ ਤੋਂ ਲੈ ਕੇ 22 ਕਿਲੋ ਤੱਕ।
ਇਹ ਆਪਣੀ ਘਰ ਦੀ ਮੱਝ ਹੈ ਜੀ?
ਘਰ ਦੀ ਮੱਝ ਆ।
ਇਹ ਬਾਈ ਦੀ ਘਰ ਦੀ ਮੱਝ ਹੈ ਜੀ। 21-22 ਕਿਲੋ ਦੁੱਧ ਬਾਈ ਕਹਿੰਦਾ ਪਿਛਲੇ ਸੂਏ ਦਿੱਤਾ ਹੈ। ਤੀਜਾ ਸੂਆ ਸੂਣ ਲਈ ਤਿਆਰ ਹੈ। ਤੋਰਿਓ ਜੀ।
ਬਹੁਤ ਹੀ ਠੰਡੇ ਸੁਭਾਅ ਦੀ ਹੈ, ਕੋਈ ਇਹੋ ਜੀ ਗੱਲ ਨਹੀਂ।
ਬਹੁਤ ਠੰਡੇ ਸੁਭਾਅ ਦੀ ਮੱਝ ਹੈ ਜੀ, ਬਹੁਤ ਰਾਜੀ ਪਲੀ ਸੋਹਣੀ ਮੱਝ ਹੈ ਜੀ।
ਬਸ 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 ਬਸ।
ਦੇਖ ਸਕਦੇ ਹੋ। ਮੋੜ ਲਓ, ਮੋੜ ਲਓ, ਬੰਨ ਲਓ ਜੀ, ਬੰਨ ਦਿਓ। ਚਲੋ ਬੰਨ ਲਓ ਜੀ। ਤੇ ਦੇਖੋ, ਬਹੁਤ ਸੋਹਣੀ ਰਾਜੀ ਪਲੀ ਮੱਝ ਹੈ ਜੀ। ਲੋਕ ਕਹਿੰਦੇ ਨੇ ਮੱਝ ਤੇ ਬੜਾ ਮੰਜਾ ਡਾਹ ਲਾ, ਮਤਲਬ ਡਾਹ ਕੇ ਦੇਖਣਾ, ਸੱਚੀ ਮੰਜਾ ਢਹਿ ਗਿਆ ਇਸ ਮੱਝ ਤੇ ਜੀ।
ਪਿੱਠ ਪੂੜਾ ਬਹੁਤ ਚੰਗਾ ਹੈ।
ਜੀ। ਬਹੁਤ ਚੰਗੀ ਪਿੱਠ ਪੂੜੇ ਦੀ ਮੱਝ ਹੈ ਜੀ, ਸੋਹਣਾ ਸਿੰਗ ਹੈ, ਚੰਗਾ ਕੱਦ ਕਾਠ ਹੈ। ਮੁੱਲ ਭਾਜੀ ਇਸ ਦਾ?
ਮੁੱਲ ਇਹਦਾ ਫੋਨ ਤੇ ਕਰ ਦਿਆਂਗੇ ਜੀ।
ਮੁੱਲ ਇਹਦਾ ਬਾਈ ਕਹਿੰਦਾ ਫੋਨ ਤੇ ਕਰਾਂਗੇ ਜੀ। ਹਾਂ ਜੀ, ਅੱਜ 2 ਨੰਬਰ ਤੇ। ਆਹ ਦੂਜਾ ਸੂਆ ਸੂਈ ਝੋਟੀ ਹੈ, ਮਗਰ ਬੱਚਾ ਇਹਦੇ?
ਕੱਟਾ ਜੀ।
ਮਗਰ ਇਹਦੇ ਬੱਚਾ ਕੱਟਾ ਹੈ। ਤੋਰਿਓ ਜੀ।
13-14 ਦਿਨਾਂ ਦੀ ਸੂਈ ਹੋ ਗਈ, 12 ਕਿਲੋ ਦੁੱਧ ਖੁੱਲਾ ਤਿਆਰ ਹੈ, ਠੰਡਾ ਬਿਲਕੁਲ।
13-14 ਦਿਨਾਂ ਦੀ ਸੂਈ ਹੈ ਜੀ, 12 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈ ਜਮਾ। ਮੋੜ ਲਓ ਜੀ।
ਆ ਜਾ ਉਰੇ, ਆ ਜਾ ਉਰੇ।
ਇਹਦਾ ਮੁੱਲ ਜੀ?
ਇਹਦਾ ਮੁੱਲ 1,20,000 ਕਰਦੇ ਆ ਜੀ।
ਛੱਡੋਗੇ ਕਿੰਨੇ ਦੀ?
ਇਹਦਾ ਮਾਣ ਤਾਨ ਕਰ ਦਿਆਂਗੇ ਜੀ।
1,20,000 ਰੁਪਏ ਮੁੱਲ ਹੈ, ਬਾਈ ਕਹਿੰਦਾ ਮਾਣ ਤਾਨ ਕਰ ਦਿਆਂਗੇ। ਇਹ ਵੀ ਚੰਗੇ ਕੱਦ ਕਾਠ ਦੀ ਸੋਹਣੀ ਸ਼ੌਕੀਨ ਝੋਟੀ ਹੈ ਜੀ। ਬੱਚਾ ਇਸ ਮਗਰ ਕੱਟਾ ਹੈ ਜੀ। ਹਾਂ ਜੀ, 3 ਨੰਬਰ ਤੇ। ਇਹ ਪਹਿਲਣ ਹੈ ਜੀ?
ਇਹ ਪਹਿਲਣ ਕੱਟੀ ਹੈ ਜੀ, ਮੂੰਹੋਂ ਦੋ ਦੰਦ ਆ ਹਜੇ ਤੱਕ।
ਮੂੰਹੋਂ ਦੋ ਦੰਦ, ਪਹਿਲਣ ਝੋਟੀ ਹੈ ਜੀ। ਇਹ ਬੱਚਾ ਇਹਦੇ ਮਗਰ ਕੀ ਹੈ ਜੀ?
ਇਹਦੇ ਮਗਰ ਕੱਟੀ ਹੈ ਜੀ।
ਇਹਦੇ ਮਗਰੋਂ ਕੱਟੀ ਹੈ ਜੀ। ਬਹੁਤ ਸੋਹਣੀ ਅਡਰ ਕੁਆਲਿਟੀ ਹੈ ਦੋਸਤੋ, ਪਹਿਲਣ ਝੋਟੀ ਹੈ ਜਿਵੇਂ। ਬਹੁਤ
ਦੋ ਦੰਦ ਆ, 9-10 ਕਿਲੋ ਦੁੱਧ ਹੁਣ ਤਿਆਰ ਹੈ ਬਿਲਕੁਲ।
9-10 ਕਿਲੋ ਦੁੱਧ ਤਿਆਰ ਹੈ, ਦੋ ਦੰਦ ਝੋਟੀ ਹੈ ਜੀ। ਥਣ ਹਵਾਨਾ ਕਰੋ ਚੈੱਕ, ਬਹੁਤ ਸੋਹਣੀ ਸ਼ੌਕੀਨ ਝੋਟੀ ਹੈ ਜੀ।
ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਛੋਟੀ ਛੋਟੀ ਸਿੰਗੀ ਹੈ, ਹਫਤੇ ਦੀ ਸੂਈ ਹੈ। ਆਪ ਵੀ ਕੱਟੀ ਹੈ ਤੇ
ਮਗਰ ਵੀ ਕੱਟੀ ਹੈ ਜੀ।
ਇਹਦਾ ਮੁੱਲ ਜੀ?
ਇਹਦਾ ਮੁੱਲ 1.40 ਕਰਦੇ ਆ ਜੀ।
ਬਸ ਜਾਇਜ਼ ਜਿਹਾ ਕਰ ਦਿਓ ਜੀ।
ਹਾਂਜੀ, ਨਹੀਂ ਵੇਚਣ ਲੈਣ ਦੇਣ ਵਾਲਾ ਹੀ ਕਰਾਂਗੇ, ਬਾਹਲਾ ਕਰਨ ਦਾ ਕੀ ਫਾਇਦਾ।
1,40,000 ਰੁਪਇਆ ਮੁੱਲ ਹੈ ਜੀ, ਬਾਕੀ ਮਾਣ ਤਾਨ ਤੁਹਾਡਾ ਹੋ ਜਾਊਗਾ। ਬਹੁਤ ਸੋਹਣੀ ਸ਼ੌਕੀਨ ਝੋਟੀ ਹੈ ਜੀ। ਥਣਾਂ ਹਵਾਨਾ ਕਰੋ ਝੋਟੀ ਦਾ।
12 ਕਿਲੋ ਦੁੱਧ ਇਹ ਵੀ ਖੁੱਲ੍ਹਾ ਪਾ ਦੂਗੀ, 12 13 ਕਿਲੋ।
12 13 ਕਿਲੋ ਦੁੱਧ ਬਾਈ ਕਹਿੰਦਾ ਖੁੱਲ੍ਹਾ ਪਾ ਦੂਗੀ ਜੀ। ਤਿੰਨਾਂ ਚ ਤੁਹਾਨੂੰ ਕੋਈ ਵੀ ਨਗ ਦੋਸਤੋ ਪਸੰਦ ਆਉਂਦਾ ਹੈ, ਬਾਈ
ਬਲਾ ਟਾਈਮ ਲਾ ਕੇ ਚੋ ਕੇ ਲੈ ਜੇ ਅਗਲਾ, 6 ਤੋਂ 6 ਚੋ ਲੇ, ਕੋਈ ਚੱਕਰ ਨਹੀਂ।
ਪੂਰੀ ਤਸੱਲੀ ਕਰਕੇ ਤੁਸੀਂ ਚੋ ਕੇ ਤਿੰਨਾਂ ਨਗਾਂ ਚੋਂ ਕੋਈ ਵੀ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।